ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਬਣਾ ਰਹੇ ਆ ਪਿੰਡ ਮਾੜੀ ਮੁਸਤਫਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਅੱਜ ਦੀ ਵੀਡੀਓ 'ਚ ਦੋਸਤੋ ਇੱਕ ਵੱਖਰੀ ਜਿਹੀ ਮੱਝ ਵਿਖਾਉਣੀ ਤੁਹਾਨੂੰ, ਪ੍ਰੋਪਰ ਡਿਟੇਲ ਬਾਈ ਤੋਂ ਲੈ ਲੈਂਦੇ ਆ। ਜਿਹੜੇ ਵੀ ਚੈਨਲ ਤੇ ਪਹਿਲੀ ਵਾਰ ਜੁੜੇ ਆ ਉਹਨਾਂ ਨੂੰ ਰਿਕੁਐਸਟ ਆ ਕਿ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਜੇ ਵੀਡੀਓ ਬਣਾਉਣੀ ਹੋਵੇ ਮੇਰਾ ਨੰਬਰ ਪਚਾਨਵੇਂ ਨੌ ਛੱਬੀ ਛੱਬੀ ਨੌ ਇਕਵੰਜਾ। ਚੰਗੇ ਵਜਨ ਵਾਲੀ ਤੇ ਚੰਗੇ ਦੁੱਧ ਵਾਲੀ ਦੋਸਤੋ ਮੱਝ ਆ ਇਹ, ਦੇਖ ਸਕਦੇ ਆ। ਥਣ ਦੋਸਤੋ ਜਮਾਂਦਰੂ ਇਹਦੇ ਤਿੰਨ ਆ। ਆਪਣੇ ਚੈਨਲ ਤੇ ਪਹਿਲੀ ਮੱਝ ਆ ਦੋਸਤੋ ਇਹ ਵੀ ਤਿੰਨਾਂ ਥਣਾਂ ਵਾਲੀ ਆਪਾਂ ਤੁਹਾਨੂੰ ਮੱਝ ਵਿਖਾ ਦੇਣੀ ਆ ਅੱਜ ਵੀਡੀਓ 'ਚ। ਤੇ ਘਰ ਦੀ ਮੈਂਹ ਆ, ਕੋਈ ਵਪਾਰ ਦਾ ਕੰਮ ਨਹੀਂ, ਘਰੇ ਬਾਈਆਂ ਦੇ ਪਸ਼ੂ ਦੁੱਧ ਤੇ ਲਾਏ ਵੇ ਆ, ਦੇਖ ਸਕਦੇ ਆ। ਦੋ ਗਾਈਆਂ ਤੇ ਇੱਕ ਆ ਝੋਟੀ ਆ ਤੇ ਨਾਲ ਹੀ ਇੱਕ ਆਹ ਦੋਸਤੋ ਜਿਹੜੀ ਮੱਝ ਸੇਲ ਕਰਨੀ ਆ। ਪ੍ਰੋਪਰ ਡਿਟੇਲ ਬਾਈ ਤੋਂ ਲੈ ਲੈਣੀ। ਸਤਿ ਸ਼੍ਰੀ ਅਕਾਲ ਬਈ, ਨਾਮ ਦੱਸ ਦੇ ਬਈ।
ਸਤਿ ਸ਼੍ਰੀ ਅਕਾਲ ਜੀ। ਬੇਅੰਤ ਸਿੰਘ ਜੀ,
ਠੀਕ ਆ। ਤੇ ਘਰ ਤਾਂ ਆਪਣਾ ਜਦੋਂ ਸੰਗਤਪੁਰੇ ਵਾਲੇ ਰੋਡ ਤੇ ਆ, ਜਦੋਂ ਆਪਾਂ ਸੰਗਤਪੁਰੇ ਆ ਗਏ ਸਿੱਧਾ
ਸੰਗਤਪੁਰ ਵਾਲੇ ਰੋਡ ਤੇ। ਹਾਂਜੀ, ਹਾਂ,
ਸੱਜੇ ਹੱਥ ਮੁੜ ਕੇ ਸਾਹਮਣਾ ਘਰ ਆਪਣਾ।
ਸਾਹਮਣਾ ਘਰ ਆ ਜੀ।
ਠੀਕ ਆ। ਤੇ ਝੋਟੀ ਆਪਣੀ ਘਰ ਦੀ ਆ ਨਾ?
ਹਾਂਜੀ, ਘਰ ਦੀ ਝੋਟੀ ਹੈ।
ਇਹ ਕਿੰਨਵਾਂ ਸੂਆ ਸੂਣਾ ਹੁਣ?
ਇਹ ਤੀਜੇ ਸੂਏ ਸੂਣ ਵਾਲੀ ਹੈ ਜੀ।
ਤੀਜੇ ਸੂਏ ਸੂਣਾ।
ਹਾਂਜੀ,
ਦੂਜੇ ਸੂਏ 'ਚ ਕਿੰਨਾ ਦੁੱਧ ਦੇ ਗਈ ਸੀ?
ਇਹ ਛੇ ਲੀਟਰ ਅ, ਡੰਗ ਦਾ ਜੀ।
ਛੇ ਕਿੱਲੋ ਜਾਣੀ ਕਿ ਦਿੱਤਾ ਦੁੱਧ ਡੰਗ ਦਾ।
ਹਾਂਜੀ, ਦਿੱਤਾ ਹੈ ਜੀ।
ਐਰਕੀ ਫਿਰ ਤੁਹਾਡੇ ਹਿਸਾਬ ਨਾਲ ਕਿੰਨਾ ਦੁੱਧ?
ਐਤਕੀ ਵਾਰ ਵੀ ਵੀ ਜੇ ਸੇਵਾ ਦੇ ਹਿਸਾਬ ਦੇ ਜੀ ਅਗਲੇ ਦੀ।
ਠੀਕ ਆ, ਠੀਕ ਆ। ਤੇ ਜੇ ਆਪਣੇ ਕੋਲੇ ਰਹੀ ਤਾਂ?
ਹਾਂ, ਵੱਧ ਵੀ ਕਰੂਗੀ। ਆਪਣੇ ਕੋਲੇ ਤਾਂ ਆਪਣਾ ਸੱਤ ਸਾਢੇ ਸੱਤ ਲੀਟਰ ਹੋਰ ਕੱਢਾਂਗੇ ਜੀ।
ਠੀਕ ਆ, ਜਾਣੀ ਕਿ ਚੌਦਾਂ ਪੰਦਰਾਂ ਕਿੱਲੋ ਦੁੱਧ ਚੋ ਚੋਲਾਂਗੇ ਹਨਾ।
ਹਾਂਜੀ, ਹਾਂ, ਚੌਦਾਂ ਪੰਦਰਾਂ ਕਿਲੋ ਕਰੂਗੀ। ਹਾਂਜੀ,
ਠੀਕ ਆ। ਤੇ ਜੱਗਾ ਇਹਦੇ ਜਿਹੜਾ ਸੀਮਨ ਲੱਗਾ ਨੀਲੀ ਰਾਵੀ ਨਸਲ ਦਾ?
ਸੀਮਨ ਨੀਲੀ ਰਾਵੀ ਦਾ ਜੀ।
ਠੀਕ ਆ।
ਹਾਂਜੀ, ਆਪਣੇ ਪਿੰਡ ਹੀ ਝੋਟਾ, ਉਹ ਤੋਂ ਕਰਵਾਈ ਵੀ ਆ, ਉੱਥੋਂ ਵੀ ਕੋਈ ਬੰਦਾ ਪੁੱਛ ਸਕਦਾ।
ਹਾਂ ਹਾਂ, ਠੀਕ ਆ।
ਹਾਂਜੀ,
ਬਾਕੀ ਉਹ ਝੋਟਾ ਤੁਸੀਂ ਦਿਖਾ ਵੀ ਸਕਦੇ ਆ ਨਾ ਜਿਹਦੇ ਤੋਂ ਕ੍ਰੋਸ ਆ ਇਹ।
ਹਾਂ, ਝੋਟਾ ਵੀ ਦਿਖਾ ਸਕਦਾ। ਹਾਂਜੀ, ਕਿਉਂਕਿ ਉਹ ਵੀ ਉਹ ਨੰਬਰ ਤੇ ਆਇਆ ਵਾ।
ਠੀਕ ਆ ਜੀ, ਠੀਕ ਆ।
ਹਾਂਜੀ,
ਦੋਸਤੋ ਇੱਥੇ ਹੀ ਆ ਬਾਈਆਂ ਦਾ ਕੱਟਾ ਉਹ। ਇਹਦੇ ਦਿਨ ਕਿੰਨੇ ਰਹਿੰਦੇ ਬਈ?
ਇਹਦੇ ਇੱਕ ਦੋ ਦਿਨ ਹੀ ਰਹਿ ਗਏ, ਦੋ ਦੋ ਦਿਨ ਰਹਿ ਗਏ ਮੰਨ ਕੇ ਚੱਲੋ ਪੂਰੇ।
ਇੱਕ ਦੋ ਦਿਨ, ਦਿਨ ਪੂਰੇ ਹੋਣ ਚ ਦੋ ਦਿਨ ਤੇ ਕੁਛ ਦਿਨ ਉੱਤੇ ਵੀ ਲੈ ਲਿਆ
ਹਾਂ, ਦੋ ਦਿਨ ਹੀ ਆ। ਉੱਤੇ ਵੀ ਹੋ ਸਕਦਾ ਲੈ ਜਾਵੇ, ਇਹ ਨਹੀਂ ਪਤਾ ਪੂਰੇ ਦਿਨਾਂ ਦੇ, ਪਿਛਲੀ ਵਾਰ ਪੂਰੇ ਦਿਨਾਂ ਦੇ ਸੀ
ਐਰਕੀ ਫਿਰ।
ਕਿਉਂਕਿ ਉਦੋਂ ਗਰਮੀ ਜੀ ਥੋੜ੍ਹੀ ਜਿਹੀ ਆ ਗਈ ਸੀ, ਹੁਣ ਉਹ ਮੜੀ ਹੁਣ ਮੌਸਮ ਦਾ ਚੇਂਜ ਹੋ ਗਿਆ।
ਹੁਣ ਥੋੜ੍ਹਾ ਜਿਹਾ ਮੌਸਮ ਦਾ ਫਰਕ ਪਿਆ ਵਾ ਹਨਾ। ਤੇ ਦੋਸਤੋ ਵੇਖ ਸਕਦੇ ਆ ਵੈ।
ਜਾਣੇ ਜਾਣੀ ਕਿ ਜਾਲੇ ਅੱਜ ਸਿੱਟੀ ਜਾਂਦੀ ਸੀ ਮਾੜੇ ਮਾੜੇ, ਤੇ ਹੋ ਸਕਦਾ ਵੀ ਕੱਲ੍ਹ ਨੂੰ ਜਾਂ ਪਰਸੋਂ ਸੂ ਸਕਦੀ ਹੈ।
ਹਾਂ ਹਾਂ ਹਾਂ, ਠੀਕ ਆ।
ਹਾਂਜੀ,
ਹਜੇ ਉਹ ਪੁੜੇ ਤਾਂ ਨਮਾਏ ਨਹੀਂ ਹਨਾ, ਥੋੜ੍ਹੇ ਥੋੜ੍ਹੇ ਨਮਾਉਣ ਲੱਗੇ ਆ।
ਹਾਂ, ਮਾੜੇ ਮਾੜੇ ਹੀ ਆ, ਅੱਜ ਜਾਲੇ ਜ਼ਰੂਰ ਸੀਗੇ।
ਦੋਸਤੋ ਪਿਛਲੇ ਸਾਲ ਬਾਈਆਂ ਦਾ ਵੀ ਗਰਮੀ ਜ਼ਿਆਦੇ 'ਚ ਸੂਈ ਸੀਗੀ, ਉਦੋਂ ਤਾਂ ਪੂਰੇ ਦਿਨਾਂ 'ਤੇ ਸੂਪੀ ਸੀ। ਐਰਕੀ ਵੀ ਬਾਈ ਦੇ ਦੱਸਣ ਮੁਤਾਬਕ ਦੋ ਦਿਨ ਇਹਦੇ ਰਹਿੰਦੇ ਆ ਦਿਨ ਪੂਰੇ ਹੋਣ 'ਚ, ਦੋ ਦਿਨ ਪੂਰਿਆਂ ਤੇ ਵੀ ਸੂ ਸਕਦੀ ਆ ਤੇ ਹਵਾਨਾ ਮੌਕੇ ਤੇ ਭਰ ਜਾਂਦੀ ਆ ਜਮਾਂ।
ਮੌਕੇ ਤੇ ਪੂਰਾ ਭਰੂਗੀ ਬਈ।
ਠੀਕ ਆ, ਤੋਰ ਕੇ ਦਿਖਾ ਦਈਏ।
ਹੋਰ ਕਿੰਨਾ?
ਕੱਦ ਕਾਠ ਠੀਕ ਆ ਦੋਸਤੋ, ਪਲੀ ਸੰਵੀ ਚੰਗੀ ਆ। ਬਾਕੀ ਪਿੱਠ ਪੁੜਾ ਦੇਖ ਸਕਦੇ ਆ। ਜਿਹੜੀ ਇਹਦੇ 'ਚ ਖਾਸੀਅਤ ਆ ਬਈ, ਬਾਈ ਨੇ ਆਫ ਕੈਮਰੇ 'ਚ ਆਪਾਂ ਗੱਲਾਂ ਕੀਤੀਆਂ ਸੀ ਵੀ ਸੀਲ ਠੰਡੀ ਬਹੁਤ ਆ। ਇਹ ਬਣ ਕੇ ਕਿੰਨਾ ਟਾਈਮ ਦੁੱਧ ਦੇ ਜਾਂਦੀ ਆ?
ਇਹ ਬਾਈ ਸੱਤ ਮਹੀਨੇ ਦੇ
ਸੱਤ ਮਹੀਨੇ ਬਾਈਆਂ ਦਾ ਵੀ ਦੋਸਤੋ ਦੁੱਧ ਦੇ ਜਾਂਦੀ ਆ। ਦੇਖ ਸਕਦੇ ਤੁਰਦੀ ਦਾ ਕਰਮ ਵਾਲੀ।
ਬਾਕੀ ਸੇਵਾ ਦੇ ਸਿਰ ਤੇ ਵੱਧ ਵੀ ਗੱਲ ਕਰ ਦਿੰਦਾ।
ਹਾਂ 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 ਤੁਰਦੀ ਦਾ ਭਲਵਾਨਾਂ ਵਾਂਗੂ ਆ ਇਹ।
ਤੋਰਦਾ ਦੀ ਵੱਖਰੀ ਹੈ।
ਥਣ ਥੁਣ ਵੇਖ ਸਕਦੇ ਆ। ਬਾਕੀ ਨੀਲੀ ਰਾਵੀ ਨਸਲ ਦੀ ਦੋਸਤੋ ਮੱਝ ਆ, ਰੈਡਨੈਸ ਥੋੜ੍ਹੀ ਜਿਹੀ ਜ਼ਿਆਦਾ ਆ ਗਈ ਆ। ਤੇ ਥਣ ਦੇਖ ਸਕਦੇ ਆ। ਕਿਹੜਾ ਹੋਰ ਕਢਾ ਦਈਏ?
ਹੋਰ ਕਿਹੜਾ
ਹਾਂ, ਹੋਰ ਤੋਰ ਦੇ ਦੇਖ ਸਕਦੇ ਆ ਥਣ ਦੋਸਤੋ। ਇੱਧਰਲਾ ਕਵੈਣੀ ਵਾਲਾ ਥਣ ਇਹਦਾ ਦੋਸਤੋ ਕੱਲਾ ਹੈਗਾ, ਦੇਖ ਸਕਦੇ ਆ। ਜਮਾਂਦਰੂ ਤਿੰਨ ਥਣ ਆ ਦੋਸਤੋ, ਇਹ ਤਿਲ ਨਹੀਂ ਹੋਈਗੀ, ਜਮਾਂਦਰੂ ਤਿੰਨ ਥਣ, ਕੁਦਰਤ ਵੱਲੋਂ ਤਿੰਨ ਥਣ ਲੱਗੇ ਵੇ ਆ, ਦੇਖ ਸਕਦੇ ਆ।
ਤਿੰਨ ਹੀ ਥਣ ਜੀ। ਹਾਂ, ਕੁਦਰਤ ਨੂੰ ਤਿੰਨ ਥਾਣਾ ਇਹਦੇ। ਉਹ ਨਹੀਂ ਆਪਾਂ ਕਹਿ ਦਈਏ ਜਮਾਤ ਉਹ ਤਿੰਨ ਕਹਿ ਦਈਏ ਆਪਾਂ,
ਆਪਣੇ ਚੈਨਲ ਤੇ ਪਹਿਲੀ ਮੱਝ ਆ ਤੇ ਪਹਿਲੀ ਮੱਝ ਹੀ ਪੂਰੀ ਟੌਪ ਦੇ ਵੱਡੇ ਕੱਦ ਕਾਠ ਵਾਲੀ ਆ। ਤੇ ਮੁੱਲ ਬਾਈ ਨੂੰ ਆਪਾਂ ਪੁੱਛ ਲਾਂਗੇ। ਜਮਾਂਦਰੂ ਤਿੰਨ ਥਣੀ ਆ ਦੋਸਤੋ, ਦੇਖ ਸਕਦੇ ਆ।
ਭਾਵੇਂ ਬੱਚੇ ਚੋਈ ਜਾਣ ਯਾਰ, ਘੰਟਾ ਘੰਟਾ ਲੱਗੇ ਆ।
ਬੱਚੇ ਵਧੀਆ ਸੋਹਣੇ ਪਾਉਂਦੀ ਆ ਇਹ ਨੀਲੀ।
ਬਹੁਤ ਵਧੀਆ ਜੀ।
ਠੀਕ ਆ,
ਹਾਂ, ਆਪਾਂ ਬਰੀਡ ਹੀ ਚੰਗੇ ਤੋਂ ਬਣਾਈ ਆ ਇਹ।
ਠੀਕ ਆ ਜੀ। ਬਾਦਸ਼ਾਹ ਤੋਂ, ਬਾਦਸ਼ਾਹ ਝੋਟੇ ਤੋਂ ਬਣਿਆ ਵੇ ਇਹ। ਬਾਈਆਂ ਦਾ ਵੀ ਜਦੋਂ ਮੱਝਾਂ ਬਾਈ ਕੋਲੇ ਪਹਿਲਾਂ ਵੀ ਨੀਲੀ ਰਾਵੀ ਦੀਆਂ ਸੀਗੀਆਂ, ਕੁਛ ਵਿੱਚੋਂ ਸੇਲ ਕਰਤੀਆਂ ਬਾਈ ਨੇ। ਤੇ ਜਾਣੀ ਕਿ ਬਾਦਸ਼ਾਹ ਝੋਟੇ ਵਾਲੀ ਲਾਈਨ ਚੋਂ ਆ ਬਾਈਆਂ ਦਾ ਵੀ, ਰੋਡਿਆਂ ਵਾਲੀ ਝੋ ਬਲੱਡ ਲਾਈਨ ਚੋਂ ਆ ਆ ਜਾਂਦੀਆਂ ਇਹ, ਦੇਖ ਸਕਦੇ ਆ। ਗਾਂ ਜਿਹੜੀ ਇਹਨਾਂ ਦੀ ਮਾਂ ਸੀ ਦੋਸਤੋ, ਉਹ ਬਾਦਸ਼ਾਹ ਦੀ ਸੀਗੀ। ਤੇ ਗਾਂ ਇਹ ਬਾਈਆਂ ਦਾ ਵੀ ਗਾਂ ਸਰਕਾਰੀ ਸੀਮਨ ਜਾਂ ਚੇਤਾ ਨਹੀਂ ਬਾਈ ਨੂੰ। ਤੇ ਬਾਈ ਇਹਦਾ ਮੁੱਲ ਕੀ ਰੱਖਾਂਗੇ ਆਪਾਂ ਦੇਣ ਲੈਣ ਵਾਲਾ? ਜਮਾਂ ਇੱਕ ਵੀਹ, ਮੌਕੇ ਮੌਕੇ ਤੇ ਮਾਣ ਤਾਣ ਹੋ ਜੂ।
ਇੱਕ ਵੀਹ ਈ ਆ। ਹਾਂਜੀ, ਮਾਨਤਾਨ ਕਰ ਦਾਂਗੇ।
ਫੋਨ ਨੰਬਰ ਆਪਣਾ ਜਿਹੜਾ ਕਨੈਕਟ ਨੰਬਰ ਆ
ਨੜਿਨਵੇਂ ਇੱਕ ਸੌ ਛਿਆਲੀ
ਨੜਿਨਵੇਂ ਇੱਕ ਛਿਆਲੀ ਪੈਂਹਠ ਛੇ ਸੌ ਸੈਂਤੀ, ਨੜਿਨਵੇਂ ਇੱਕ ਛਿਆਲੀ ਪੈਂਹਠ ਛੇ ਸੌ ਸੈਂਤੀ।
ਪੈਂਹਠ ਛੇ ਸੌ ਸੈਂਤੀ। ਹਾਂਜੀ ਹਾਂਜੀ। ਤੇ ਬਾਕੀ ਇੱਕ ਹੋਰ ਆਈ ਜੇ ਬੇਅੰਤ ਦੇ ਨਾਂ ਤੇ ਨਹੀਂ, ਬੰਟੀ ਬੈਂਡਰ ਦੇ ਨਾਂ ਤੇ, ਜਿਹੜਾ ਮਰਜ਼ੀ ਵੀ ਜਿਹਦੋਂ ਮਰਜ਼ੀ ਪੁੱਛ ਲਓ ਪਿੰਡ 'ਚ।
ਇਹ ਦੋਸਤ ਹਾਂ ਠੀਕ ਆ।
ਹਾਂਜੀ,
ਬਾਈ ਦਾ ਨਾਂ ਬੇਅੰਤ ਵੀ ਆ ਤੇ ਬੰਟੀ ਬੈਟਰੀਆਂ ਵਾਲਾ ਕਹਿੰਦੇ ਆ। ਬਾਈ ਪਹਿਲਾਂ ਕੰਮ ਕਰਦਾ ਰਿਹਾ। ਤੇ ਚੰਗੀ ਝੋਟੀ ਆ ਦੋਸਤੋ, ਜਰੂਰ ਕਨੈਕਟ ਕਰਿਓ। ਠੰਡੀ ਸੀਲ ਬਥੇਰੀ ਆ ਕਰਮਾਂ ਵਾਲੀ, ਨਹੀਂ ਓਪਰੇ ਬੰਦੇ ਤੋਂ ਪਸ਼ੂ ਡਰਦਾ ਹੁੰਦਾ ਕੈਮਰੇ ਕੂਮਰੇ ਤੋਂ।
ਭਾਵੇਂ ਬੱਚਾ ਚੋਲੇ ਯਾਰ, ਕੋਈ ਚੱਕਰ ਨਹੀਂ, ਬੱਚਾ ਬੈਠਾ ਰਹੇ, ਭਰੋਸੀ ਹੈਗੀ।
ਠੀਕ ਆ। ਤੇ ਬਾਕੀ ਚਾਰੂ ਤਾਂ ਬਹੁਤ ਆ ਨਾ, ਬਾਕੀ ਜਿਹੜਾ ਪਸ਼ੂ ਚਾਰੂ ਆ ਉਹੀ ਦੋਸਤੋ ਦੁੱਧ ਕੱਢਦਾ ਗਾ।
ਚਾਰੂ ਵਾਧੂ ਆਈ, ਜਿੰਨਾ ਜਿਹੜਾ ਕੋ ਮਰਜ਼ੀ ਪਾਈ ਜਾਓ। ਤੇ ਤੇਰੇ ਸਾਹਮਣੇ ਹੀ ਇਹ ਹੈਲਦੀ ਨਹੀਂ ਸੀ ਕੋਈ ਨਹੀਂ।
ਦੇਖ ਸਕਦੇ ਆ, ਜਮਾਂ ਠੰਡੀ ਸੀਲ ਆ।
ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇੱਕ ਲੱਖ ਵੀਹ ਹਜ਼ਾਰ ਮੁੱਲ ਆ, ਵਿੱਚੋਂ ਮੌਕੇ 'ਤੇ ਕੁਛ ਦੋਸਤੋ ਜਦੋਂ ਤੁਸੀਂ ਸੌਦਾ ਕਰੋਗੇ ਵਿੱਚੋਂ ਕੋਨਾ ਕੋਲ ਲੈਸ ਹੋ ਜਾਊਗਾ। ਜ਼ਰੂਰ ਬਾਈ ਦੇ ਨਾਲ ਗੱਲ ਕਰ ਲਿਓ, ਜਿਹਨੇ ਘਰੇ ਚੋਣ ਨੂੰ ਮੈਂਹ ਲੈਣੀ ਵਧੀਆ ਰਹੂਗੀ। ਤੇ ਵੀਡੀਓ ਦੇਖਣ ਲਈ ਤਹਿ ਦਿਲੋਂ ਸਾਰੇ ਵੀਰਾਂ ਦਾ ਧੰਨਵਾਦ। ਵੀਡੀਓ ਸ਼ੇਅਰ ਕਰਦਿਆ ਕਰੋ, ਧੰਨਵਾਦ।